ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡੇ ਦੇਸ਼ ਦਾ, ਸਾਡੇ ਸਨਾਤਨ ਦਾ, ਸਾਡੀ ਭਾਈਚਾਰਕ ਸਾਂਝ ਦਾ ਪ੍ਰਤੀਕ ਸਭ ਤੋਂ ਬੜਾ ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ ਇੱਕ ਵਿਸ਼ੇਸ਼ ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਕਿ ਅਸੀਂ ਸ਼ਹਿਰ ਦੀਆਂ, ਆਪਣੇ ਟੱਚ ਅਪ ਏਰੀਏ ਦੀਆਂ ਨਾਮਵਰ ਮਾਨਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਚਾਹੇ ਕਿ ਉਹ ਕਿਸੇ ਵੀ ਖੇਤਰ ਨਾਲ ਜੁੜੀਆਂ ਹੋਣ। ਸਿਆਸਤ ਹੋ ਸਕਦੀ ਹੈ, ਸਮਾਜ ਸੇਵਾ ਹੋ ਸਕਦੀ ਹੈ, ਧਾਰਮਿਕ ਸੇਵਾ ਹੋ ਸਕਦੀ ਹੈ, ਖੇਡ ਖੇਤਰ ਹੋ ਸਕਦਾ, ਸੱਭਿਆਚਾਰ ਹੋ ਸਕਦਾ ਜਾਂ ਹੋਰ ਵੀ ਕਈ ਖੇਤਰ ਜਿਨ੍ਹਾਂ 'ਚ ਉਹਨਾਂ ਦਾ ਸਕਾਰਾਤਮਕ ਕੰਟਰੀਬਿਊਸ਼ਨ ਬਹੁਤ ਵੱਡਾ ਹੈ। ਅੱਜ ਜਿਹੜੀ ਸ਼ਖਸੀਅਤ ਨਾਲ AV18 ਤੁਹਾਡੀ ਮੁਲਾਕਾਤ ਕਰਾਉਣ ਜਾ ਰਹੀ ਹੈ, ਤੇ ਜੇਕਰ ਉਹਨਾਂ ਨੂੰ ਪੰਜਾਬ ਦੇ ਵਿੱਚ ਸਿਆਸਤ ਦਾ ਬਾਬਾ ਬੋਹੜ ਵੀ ਕਹਿ ਦਿੱਤਾ ਜਾਵੇ ਤਾਂ ਉਹ ਵੀ ਗਲਤ ਨਹੀਂ ਹੋਊਗਾ। ਤੁਸੀਂ ਸਮਝ ਹੀ ਗਏ ਹੋਵੋਗੇ, ਉਹਨਾਂ ਦੇ ਅਹੁਦੇ, ਉਹਨਾਂ ਦੀਆਂ ਪ੍ਰਾਪਤੀਆਂ ਕਿਸੇ ਤੋਂ ਨਹੀਂ ਲੁਕੀਆਂ ਹੋਈਆਂ। ਆਓ ਗੱਲ ਕਰਦੇ ਹਾਂ ਸੀਨੀਅਰ ਕਾਂਗਰਸੀ ਆਗੂ Shamsher Singh Dullo ਸਾਹਿਬ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਵਡੇਰਾ ਜੀ ਅਤੇ ਵਾਲੀਆ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਏ, ਤੁਹਾਡੇ ਨਾਲ ਗੁਫ਼ਤਗੂ ਕਰਨ ਦਾ ਮੌਕਾ ਮਿਲਿਆ। ਖੁਸ਼ੀਆਂ ਦਾ ਤਿਉਹਾਰ ਹੈ, ਰੌਸ਼ਨੀ ਦਾ ਤਿਉਹਾਰ ਹੈ ਔਰ ਇਸ ਦਿਨ ਕਹਿ ਸਕਦੇ ਹਾਂ ਕਿ ਭਗਵਾਨ ਰਾਮਚੰਦਰ ਜੀ, ਜਿਨ੍ਹਾਂ ਨੂੰ ਅਸੀਂ ਭਗਵਾਨ ਦਾ ਰੂਪ ਕਹਿੰਦੇ ਹਾਂ, ਉਹ ਆਪਣੇ ਅਯੋਧਿਆ 'ਚ ਆਏ ਅਤੇ ਉਹਨਾਂ ਦੀ ਆਮਦ ਦੀ ਖੁਸ਼ੀ 'ਚ ਇਹ ਦੀਪਮਾਲਾ ਕੀਤੀ ਗਈ ਤੀ। ਇਸ ਦੀਪਮਾਲਾ ਦੇ ਵਿੱਚ ਮੈਂ ਉਸ ਸਮੇਂ ਦੇ ਸਾਰੇ ਵਰਗਾਂ ਦੇ ਲੋਕ ਉਹਨਾਂ ਦੀ ਆਮਦ ਦੇ ਵਿੱਚ ਉਹਨਾਂ ਨੇ ਖੁਸ਼ੀਆਂ ਮਨਾਈਆਂ ਔਰ ਇਹ ਦਿਨਾਂ 'ਚ ਮਠਿਆਈਆਂ ਵੀ ਖੂਬ ਚੱਲਦੀਆਂ, ਪਟਾਕੇ ਵੀ ਚੱਲਦੇ ਨੇ, ਰੋਸ਼ਨੀ ਦਾ ਵੀ ਤਿਉਹਾਰ ਕਿਹਾ ਜਾਂਦਾ ਹੈ। ਇਸ ਲਈ ਇਹ ਇੱਕ ਸਾਂਝ ਦਾ ਵੀ ਪ੍ਰਤੀਕ ਹੈ। ਆਪਸੀ ਭਾਈਚਾਰਾ, ਹਿੰਦੂ, ਸਿੱਖ, ਮੁਸਲਮਾਨ, ਜਿਹੜੇ ਵੀ ਹਿੰਦੁਸਤਾਨ ਦੇ ਵਸਨੀਕ ਨੇ, ਚਾਹੇ ਉਹ ਕ੍ਰਿਸਚਨ ਹੈ, ਪਰ ਤਿਉਹਾਰ ਇਹ ਸਾਂਝਾ ਮਨਾਉਂਦੇ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ। ਵੈਸੇ ਵੀ ਜਿਹੜਾ ਹਿੰਦੁਸਤਾਨ ਹੈ, ਵੱਖ ਵੱਖ ਧਰਮਾਂ ਦਾ, ਵੱਖ ਵੱਖ ਜਾਤੀਆਂ ਦਾ ਇਹ ਦੇਸ਼ ਹੈ। ਇਸ ਦੇ ਬਾਵਜੂਦ ਵੀ ਹਿੰਦੁਸਤਾਨੀ ਇੱਕ ਨੇ ਔਰ ਇਹ ਪਰਮਾਤਮਾ ਅੱਗੇ ਹੀ ਆਪਾਂ ਦੁਆ ਕਰੀਏ, ਭਗਵਾਨ ਰਾਮ ਜੀ ਔਰ ਦੂਸਰੇ ਕ੍ਰਿਸ਼ਨ ਜੀ, ਜਿੰਨੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਗੁਰੂ ਹੋਏ ਨੇ, ਪੀਰ ਪੈਗੰਬਰ ਹੋਏ ਨੇ, ਇਹੀ ਆਸ ਕਰੀਏ ਕਿ ਇਹ ਭਾਈਚਾਰਾ ਜਿਹੜਾ ਸਾਡਾ ਆਪਸ 'ਚ ਬਣਿਆ ਰਹੇ।
ਬਹੁਤ ਵਧੀਆ ਦੁੱਲੋ ਸਾਹਿਬ ਨੇ ਮੈਸੇਜ ਦਿੱਤਾ ਵਾ ਕਿ ਭਾਰਤ ਅਲੱਗ-ਅਲੱਗ ਧਰਮਾਂ ਦਾ, ਅਲੱਗ-ਅਲੱਗ ਜਾਤੀਆਂ ਦਾ, ਅਲੱਗ-ਅਲੱਗ ਭਾਸ਼ਾਵਾਂ ਦਾ ਦੇਸ਼ ਹੈ, ਪਰ ਸਾਡੀ ਜਿਹੜੀ ਏਕਤਾ ਵਾ, ਸਾਡੀ ਜਿਹੜੀ ਭਾਈਚਾਰਕ ਸਾਂਝ ਹੈ, ਉਹੀ ਸਾਡੇ ਦੇਸ਼ ਦੀ ਅਸਲੀ ਖੂਬਸੂਰਤ ਹੈ। ਦੁੱਲੋ ਸਾਹਿਬ, ਆਏ ਆ ਤਾਂ ਸਿਆਸਤ ਦੀ ਗੱਲ ਵੀ ਜ਼ਰੂਰ ਹੋਊਗੀ। ਪਿੱਛੇ ਜੇ ਸਰ ਹੜ੍ਹ ਆਏ ਜੀ, ਤਾਂ ਤੁਸੀਂ ਸਾਰਾ ਸਿਨਾਰੀਓ ਦੇਖਿਆ ਹੀ ਹੈ। ਤੁਹਾਡੇ ਹਿਸਾਬ ਦੇ ਨਾਲ ਸਾਰੇ ਜਿਹੜਾ ਸਿਸਟਮ ਹੋਇਆ ਵਾ, ਇੰਨੀ ਤਬਾਹੀ ਹੋਈ ਹੈ, ਕਿ ਇਹਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਟਾਲਿਆ ਜਾ ਸਕਦਾ ਸੀ ਜਾਂ ਕਿਤੇ ਕੁਛ ਤਿਆਰੀ ਕਰਕੇ ਰੋਕਿਆ ਵੀ ਜਾ ਸਕਦਾ ਸੀ?
ਇਹਦੇ ਵਿੱਚ ਕੁਦਰਤੀ ਆਫਤ ਵੀ ਹੈ ਅਤੇ ਮੈਨਮੇਡ ਵੀ ਕਹਿ ਸਕਦੇ ਹਾਂ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸੈਂਟਰਲ ਗੌਰਮੈਂਟ ਦਾ ਆਰਕਿਆਲੋਜੀ ਜਿਹੜਾ ਡਿਪਾਰਟਮੈਂਟ ਹੈ, ਉਹਨਾਂ ਨੇ ਵਾਰਨਿੰਗ ਦੇ ਦਿੱਤੀ ਸੀ ਵੀ ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਇਸ ਕਰਕੇ ਡੈਮਾਂ ਦਾ ਜਿਹੜਾ ਪਾਣੀ ਹੈ ਉਹ ਸਿਸਟਮ ਨਾ ਘਟਾਇਆ ਜਾਵੇ। ਪਰ ਆਪਸੀ ਜਿਹੜੇ ਪੇਚ ਪਏ ਹੋਏ ਤੇ ਸਰਕਾਰਾਂ ਦੇ, ਉਹ ਪੇਚ ਕਰਕੇ ਇਸ ਪਾਸੇ ਧਿਆਨ ਨਹੀਂ ਦਿੱਤਾ ਗਿਆ। ਕਸੂਰਵਾਰ ਕੁਦਰਤ ਨੂੰ ਨਹੀਂ ਕਹਿ ਸਕਦੇ, ਕਿਉਂਕਿ ਕੁਦਰਤ ਤਾਂ ਕੁਦਰਤ ਦੇ ਸੋਮਿਆਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਜੀ। ਪਹਾੜਾਂ ਨੂੰ ਖੁਦਾਇਆ, ਜੀ ਸੁਰੰਗਾਂ ਬਣਾਈਆਂ ਜਾ ਰਹੀਆਂ, ਬੜੇ ਬੜੇ ਸੜਕਾਂ ਚੌੜੀਆਂ ਕੀਤੀਆਂ ਜਾ ਰਹੀਆਂ। ਜਦੋਂ ਤੁਸੀਂ ਨੇਚਰ ਨਾਲ ਦਰਖਤ ਵੱਢੇ ਜਾ ਰਹੇ ਨੇ, ਜਦੋਂ ਨੇਚਰ ਨਾਲ ਖਿਲਵਾੜ ਹੁੰਦਾ, ਉਹਦਾ ਫਿਰ ਅੰਤ ਤਾਂ ਉਹਦੇ ਝੱਲਣਾ ਪੈਂਦਾ। ਇਸ ਲਈ ਕੁਦਰਤ ਵੀ ਨਾਰਾਜ਼ ਹੈ ਅਤੇ ਜਿਹੇ ਜਿਹੇ ਕਹਿੰਦੇ ਲੋਕ ਨੇ, ਉਹੋ ਜਿਹਾ ਰੱਬ ਹੋ ਜਾਂਦਾ। ਔਰ ਉਹਨੇ ਸਬਕ ਸਿਖਾਇਆ ਵੀ ਬੰਦੇ ਦੇ ਪੁੱਤ ਬਣ ਜਾਓ, ਹੈਂ, ਰੱਬ ਵੀ ਕੋਈ ਚੀਜ਼ ਹੈ, ਨੇਚਰ ਵੀ ਕੋਈ ਚੀਜ਼ ਹੈ, ਇਹਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਇਸ ਲਈ ਨੁਕਸਾਨ ਬਹੁਤ ਹੋਇਆ ਔਰ ਇਹ ਨੁਕਸਾਨ ਨੂੰ ਭਰਪਾਈ ਕਰਨਾ ਸਰਕਾਰਾਂ ਦਾ ਜ਼ਿੰਮੇਵਾਰ ਹੈ। ਦੋਨਾਂ ਸਰਕਾਰਾਂ ਨੂੰ, ਚਾਹੇ ਸੂਬੇ ਦੀ ਹੈ ਚਾਹੇ ਸੈਂਟਰ ਦੀ ਹੈ, ਉਹਨਾਂ ਨੂੰ ਜਿੰਨੇ ਜਿਨ੍ਹਾਂ ਦੀ ਜ਼ਮੀਨਾਂ ਦਾ ਨੁਕਸਾਨ ਹੋਇਆ, ਫਸਲ ਦਾ ਹੋਇਆ, ਗਰੀਬਾਂ ਦੇ ਘਰ ਢਹੇ ਨੇ, ਉਹਨਾਂ ਨੂੰ ਢੁਕਵਾਂ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਮੈਂ ਉਹਨਾਂ ਨੂੰ ਅਪੀਲ ਕਰਾਂਗਾ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਵਾ ਕਿ ਕਿਤੇ ਨਾ ਕਿਤੇ ਆਪਸੀ ਟਸ਼ਨਬਾਜ਼ੀ, ਸੂਬਾ ਤੇ ਕੇਂਦਰ ਸਰਕਾਰ ਦਾ ਆਪਸੀ ਤਕਰਾਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਦੇਖਣ ਨੂੰ ਆਇਆ, ਜਿਹਦੇ ਕਰਕੇ ਕਿ ਜਿਹੜੀ ਇਸ ਚੀਜ਼ ਦੇ ਵਿੱਚ ਤਬਾਹੀ ਦਾ ਜਿਹੜਾ ਅੰਕਲਨ ਹੈ ਉਹ ਬਹੁਤ ਜ਼ਿਆਦਾ ਹੋ ਗਿਆ ਤੇ ਹਜੇ ਵੀ ਉਹ ਚੀਜ਼ ਤੋਂ ਪੰਜਾਬ ਨੂੰ ਉੱਭਰਨ ਨੂੰ ਬੜਾ ਸਮਾਂ ਲੱਗ ਸਕਦਾ ਵਾ। ਸਰ, ਆਪਾਂ ਦੇਖਿਆ ਦੀਵਾਲੀ ਵਾਲੇ ਦਿਨ ਸਰ ਕਰੈਕਰਸ, ਜਿਵੇਂ ਤੁਸੀਂ ਕਿਹਾ ਵਾ, ਸਾਰੇ ਹੀ ਚਲਾਉਂਦੇ ਨੇ ਜੀ। ਅਸੀਂ ਚਾਹੁੰਦੇ ਹਾਂ ਸਰ ਕਿ ਵਾਤਾਵਰਨ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਵੇ, ਤਾਂ ਸਾਡੇ ਵੱਲੋਂ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੈ ਜੀ। ਫਾਇਰ ਕਰੈਕਰ ਚਲਾਉਣ ਤੋਂ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਜਿੰਨੇ ਮਰਜ਼ੀ ਚਲਾਉਣ, ਜੀ ਸਦਕੇ ਚਲਾਉਣ, ਬਟ ਸਰ ਜਿਵੇਂ ਹਰੇ ਪਟਾਕੇ ਆ ਗਏ, ਜਿਹੜੇ ਕਿ ਬਹੁਤ ਈਕੋ ਐਟਮੋਸਫੀਅਰ ਫਰੈਂਡਲੀ ਪਟਾਕੇ ਆ ਗਏ, ਜੇਕਰ ਤੁਸੀਂ ਵੀ ਇਹ ਮੈਸੇਜ ਦੇ ਦੋਗੇ ਤਾਂ ਸਰ ਇਹ ਤੁਹਾਡਾ ਕਿਹਾ ਬੜਾ ਅਸਰ ਰੱਖਦਾ ਵਾ, ਲੋਕ ਇਸ ਚੀਜ਼ ਨੂੰ ਮੰਨਦੇ ਨੇ, ਸੁਣਦੇ ਨੇ। ਤਾਂ ਕਿਰਪਾ ਕਰਕੇ ਤੁਸੀਂ ਵੀ ਸਰ ਇਸ ਵਾਰੀ ਜੇਕਰ ਫਾਇਰ ਕਰੈਕਰਸ ਚਲਾਉਣੇ ਨੇ ਤਾਂ ਗ੍ਰੀਨ ਜਿਹੜੇ ਕਰੈਕਰਸ ਨੇ ਜਾਂ ਪਲੱਸ ਆਪਣੇ ਫਰੈਂਡਲੀ ਨੇ ਐਟਮੋਸਫੀਅਰ, ਉਹ ਚਲਾਉਣ, ਤਾਂ ਪਲੀਜ਼ ਸਰ ਤੁਸੀਂ ਵੀ ਜ਼ਰੂਰ ਕਹੋ।
ਦੇਖੋ, ਇਹ ਦੀਵਾਲੀ ਗਰੀਬ ਅਮੀਰ ਸਾਰੇ ਹੀ ਹੈ। ਗਰੀਬ ਜਿਹੜੇ ਨੇ ਉਹ ਵਿਚਾਰੇ ਸਧਾਰਨ ਜੇ ਪਟਾਕੇ ਫੁੱਲਝੜੀਆਂ ਜਿਹੀਆਂ ਲੈ ਲੈਂਦੇ ਨੇ ਜਾਂ ਸੁਰਕਣੀਆਂ ਲੈ ਲੈਂਦੇ ਨੇ। ਹੈ ਜੀ, ਅਮੀਰ ਆਦਮੀ ਬੜੇ ਬੜੇ ਬੰਬ ਉਹ ਜਿਹੜੇ ਅਸਮਾਨ 'ਤੇ ਕਈ ਕਈ ਰੰਗ ਫੈਲਾਉਂਦੇ ਨੇ। ਪਰ ਸਵਾਲ ਹੈ ਵੀ ਪਟਾਕੇ ਉਹ ਤੁਸੀਂ ਯੂਜ਼ ਕਰੋ ਜਿਹਦੇ ਨਾਲ ਐਟਮੋਸਫੀਅਰ ਖਰਾਬ ਨਾ ਹੋਵੇ, ਪ੍ਰਦੂਸ਼ਣ ਨਾ ਫੈਲੇ। ਹੁਣ ਤਾਂ ਗਰੀਨ ਆ ਗਏ ਨੇ, ਹਰੇ ਆ ਗਏ, ਰੰਗ ਬਰੰਗੇ ਆ ਗਏ, ਜਿਹਦਾ ਕੋਈ ਇੰਨਾ ਨੁਕਸਾਨ ਨਹੀਂ ਹੁੰਦਾ, ਪਰ ਉਹ ਯੂਜ਼ ਜ਼ਰੂਰ ਕਰਨੇ ਚਾਹੀਦੇ ਨੇ ਤਾਂ ਕਿ ਵਾਤਾਵਰਨ ਤਾਂ ਬਿਮਾਰੀਆਂ ਤਾਂ ਅੱਗੇ ਹੀ ਬਹੁਤ ਫੈਲ ਗਈਆਂ।
ਇੱਥੇ ਤਾਂ ਸਾਰਾ ਕੁਛ ਪੋਲਿਊਟਡ ਹੀ ਹੈ, ਖਾਣ ਪੀਣ ਦੀਆਂ ਚੀਜ਼ਾਂ ਲਾ ਲਓ, ਵਾਤਾਵਰਨ ਤਾਂ ਹੋਏ ਗਿਆ, ਸਿਆਸੀ ਇਹ ਵੀ ਪੋਲਿਊਟਡ ਹੈ, ਸਿਆਸਤ ਵੀ ਪੋਲਿਊਟਡ ਹੈ, ਹਰ ਸੰਸਥਾਵਾਂ ਪੋਲਿਊਟਡ ਹੋ ਚੁੱਕੀਆਂ, ਕਿਉਂਕਿ ਇਹ ਤਾਂ ਹੁਣ ਤਾਂ ਰੱਬ ਹੀ ਰਾਖਾ ਹੈ, ਇਹ ਮੈਂ ਕਹਿ ਸਕਦਾ।
ਬਿਲਕੁਲ ਸਰ।
ਫਿਰ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਇਹਨਾਂ ਚੀਜ਼ੋਂ, ਕਿਉਂਕਿ ਸਾਹ ਤਾਂ ਸਭ ਨੇ ਲੈਣਾ, ਚਾਹੇ ਅਮੀਰ ਆ ਗਰੀਬ ਆ, ਉਹਨਾਂ ਨੂੰ ਸੋਚਣਾ ਚਾਹੀਦਾ। ਜਦੋਂ ਇਹ ਜਿਹੇ ਪਟਾਕੇ ਜਾਂ ਬੰਬ ਚਲਾਉਂਦੇ ਨੇ, ਜਿਹਦੇ ਨਾਲ ਧੂੰਆਂ ਪੈਦਾ ਹੁੰਦਾ, ਧੂੰਏ ਦੇ ਨਾਲ ਪੋਲਿਊਸ਼ਨ ਖਰਾਬ ਹੁੰਦਾ, ਉਹਦਾ ਵਾਤਾਵਰਨ ਦਾ ਅਸਰ ਤਾਂ ਸਭ 'ਤੇ ਹੀ ਪੈਣਾ। ਇਸ ਲਈ ਬਿਮਾਰੀਆਂ ਬੜੀਆਂ ਫੈਲੀਆਂ ਹੋਈਆਂ। ਇਸ ਲਈ ਕਿਰਪਾ ਕਰੋ, ਮੇਰੇ ਤਾਂ ਅਪੀਲ ਇਹ ਕਰਾਂਗਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਮਾਪਿਆਂ ਨੂੰ ਵੀ, ਵੀ ਉਹੋ ਜਿਹੇ ਤੁਸੀਂ ਰੋਸ਼ਨੀ ਦਾ ਪ੍ਰਬੰਧ ਕਰੋ, ਖੁਸ਼ੀ ਮਨਾਉਣ ਦਾ ਪ੍ਰਬੰਧ। ਹੋਰ ਕਈ ਸਾਧਨ ਹੈ, ਉਸ ਤਰ੍ਹਾਂ ਮਨਾਈ ਜਾ ਸਕਦੀ ਹੈ। ਆਹ ਜਿਹੜੇ ਹਰੇ ਔਰ ਗਰੀਨ ਰੰਗਦਾਰ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹੋ ਜਿਹੇ ਔਰ ਸਸਤੇ ਵੀ ਹੈ, ਮਹਿੰਗੇ ਨਹੀਂ ਹੈ। ਇਸ ਲਈ ਇਹੋ ਜਿਹੇ ਜਿਹੜੀ ਹੈ ਇਹ ਵਰਤਣੇ ਚਾਹੀਦੇ ਨੇ ਪਟਾਕੇ ਵਗੈਰਾ, ਜੋ ਫੁੱਲਝੜੀਆਂ ਇਹ ਜੋ ਇਹ ਵਰਤਣੀਆਂ ਚਾਹੀਦੀਆਂ, ਇਹੀ ਮੈਂ ਅਪੀਲ ਕਰਾਂਗਾ।
Thank you very much ਜੀ। ਜਿਵੇਂ ਕਿ ਤੁਸੀਂ ਦੁੱਲੋ ਸਾਹਿਬ ਦੀ ਗੱਲ ਸੁਣੀ ਹੈ ਕਿ ਆਪਾਂ ਨੂੰ ਆਪਣੀ ਸਿਹਤ ਦੇ ਨਾਲ, ਆਪਣੇ ਪਰਿਵਾਰ ਦੀ ਸਿਹਤ ਦੇ ਨਾਲ, ਵਾਤਾਵਰਨ ਦੀ, ਸਮਾਜ ਦੀ, ਸ਼ਹਿਰ ਦੀ, ਸੂਬੇ ਦੀ, ਦੇਸ਼ ਦੀ ਸਿਹਤ ਦੀ ਵੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ, ਕਿਉਂਕਿ ਇੱਕ ਜ਼ਿੰਮੇਵਾਰ ਨਾਗਰਿਕ ਪੂਰੇ ਸ਼ਹਿਰ, ਪੂਰੇ ਦੇਸ਼ ਦਾ ਧਿਆਨ ਰੱਖਦਾ ਵਾ। ਤੇ ਆਪਾਂ ਵੀ ਆਓ ਇਸ ਰੋਸ਼ਨੀ ਦੇ ਤਿਉਹਾਰ ਦੇ ਵਿੱਚ ਆਪਸੀ ਭਾਈਚਾਰਾ ਮਜ਼ਬੂਤ ਕਰੀਏ, ਆਪਸੀ ਪਿਆਰ ਮਜ਼ਬੂਤ ਕਰੀਏ, ਆਪਣੀ ਸਾਂਝ ਮਜ਼ਬੂਤ ਕਰੀਏ ਤੇ ਹੋ ਸਕੇ ਤਾਂ ਆਪਾਂ green crackers plus atmosphere friendly crackers ਚਲਾਈਏ। ਫਿਰ ਅਜਿਹੀ ਕਿਸੇ ਮਾਨਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much, thank you Dullo Sahib.
ਤੁਹਾਡਾ ਜੀ ਵਡੇਰਾ ਜੀ ਔਰ ਵਾਲੀਆ ਜੀ, ਤੁਹਾਡਾ ਵੀ, ਤੁਹਾਡੇ ਤੁਸੀਂ ਦਰਸ਼ਨ ਦਿੱਤੇ, ਮੈਸੇਜ ਲੋਕਾਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੈਸੇਜ ਦਿੱਤਾ। ਮੈਨੂੰ ਆਸ ਹੈ ਕਿ ਕੋਆਪਰੇਟ ਕਰਨਗੇ ਇਸ ਵਾਤਾਵਰਨ ਨੂੰ ਠੀਕ ਕਰਨ ਵਾਸਤੇ।
Thank you sir.